ਹੁਣ ਅਸੀਂ ਮਾਸੀ ਘਰ ਆਏ, ਰੂਬੀ ਦੀ ਮਾਸੀ ਘਰ। ਇੱਥੇ ਗੁੱਡੇ ਉਡਾ ਰਹੇ ਭਿੱਖੀਵਿੰਡ ਪਿੰਡ 'ਚ। ਤੇ ਲਵ ਜੀ ਵਲੇਟ ਲਏ ਡੋਰ, ਹੈਂ। ਇਹ ਕਾਟਨ ਮਾਝਾ ਵਾ ਸਾਡਾ। ਆਹ ਵੇਖੋ ਗੁੱਡੇ, ਬਹੁਤ ਗੁੱਡੇ ਆ ਰਹੇ ਆ ਤੇ ਜਾ ਰਹੇ ਆ। ਲੋਹੜੀ ਦਾ ਪੂਰਾ ਇੰਜੋਏ ਐਤਕੀਂ। ਹਵਾ, ਚਲੋ ਹਵਾ ਦੀ ਰਫ਼ਤਾਰ ਬੜੀ ਤੇਜ਼ ਆ, ਪਰ ਮਜ਼ਾ ਬਹੁਤ ਆ। ਮਾਨਤ, ਆ ਜਾਓ, ਆਹ ਬੱਚੇ ਆ। ਆ ਜਾ ਵਲੌਗ 'ਚ ਤੂੰ ਵੀ, ਆ ਜਾ। ਤੇਰੇ ਪਾਪਾ ਨੇ ਵੇਖਣਾ ਈ, ਆ ਜਾ ਵਲੌਗ 'ਚ। ਲਓ ਜੀ, ਆ ਸਤਨਾਮ ਭਾਜੀ ਦਾ ਮੁੰਡਾ। ਸਤਿ ਸ਼੍ਰੀ ਅਕਾਲ ਬੁਲਾ ਦੇ ਪਹਿਲਾਂ ਆਪਦੇ ਪਾਪਾ ਨੂੰ।
ਪਾਪਾ ਜੀ, ਸਤਿ ਸ੍ਰੀ ਅਕਾਲ।
ਆਹੋ, ਵੀਡੀਓ ਬਣਾਉਣੇ ਆਪਾਂ, ਵਲੌਗ ਪਾਉਣਾ ਵਾ।
ਅੱਛਾ, ਅੱਛਾ।
ਹੋਰ ਕਿੱਦਾਂ, ਸਿਹਤਾਂ ਠੀਕ ਆ?
ਹਾਂਜੀ, ਹਾਂਜੀ।
ਗੁੱਡੇ ਉਡਾ ਰਹੇ ਆ?
ਹਾਂਜੀ, ਉਡਾਉਂਦੇ ਆ, ਉਡਾਉਂਦੇ ਆ।
ਹਾਂ, ਮਜ਼ਾ ਆ ਰਿਹਾ, ਮਜ਼ਾ ਕਰਦੇ ਆ? ਓਕੇ। ਲਓ ਜੀ, ਆ ਸਾਡੇ ਬਾਹਰ ਵਾਲੇ ਕੈਨੇਡਾ ਵਾਲੇ, ਕੈਨੇਡਾ ਦੇ PR ਬੰਦੇ। ਕਿੱਦਾਂ ਜੀ ਭਾਜੀ?
ਤਲਾਂ ਪਾਉਣ ਲੱਗਾ ਭਾਜੀ ਮੈਂ।
ਤਲਾਂ ਪਾਉਣ ਲੱਗੇ ਹੋ? ਪਾਓ ਤਲਾਂ ਫਿਰ, ਵਿਖਾਓ ਲੋਕਾਂ ਨੂੰ ਤਲਾਂ ਕਿੱਦਾਂ ਪੈਂਦੀ ਹੈ।
ਮੈਂ ਦੱਸਦਾ, ਇਹਦਾ ਇੱਕ ਕੋਰਸ ਹੁੰਦਾ ਭਾਜੀ 2 ਸਾਲ ਦਾ।
2 ਸਾਲ ਦਾ ਜੀ? ਹਾਂਜੀ। ਖਰਚਾ?
ਖਰਚਾ ਕੋਈ ਆ ਜਾਂਦਾ ਤੇ
10,000 ਡਾਲਰ?
ਨਹੀਂ, ਨਹੀਂ।
ਹਾਂ।
ਇਹ ਤਾਂ ਸਰਕਾਰ ਵੀ ਸਕੀਮ ਦਿੰਦੀ ਐ ਤੁਹਾਨੂੰ, 30% ਸਰਕਾਰ ਪੈਂਦੀ ਦਿੰਦੀ ਤੇ 70% ਤੁਸੀਂ ਕੋਲੋਂ ਪਾਉਣਾ ਹੁੰਦਾ।
ਅੱਛਾ ਜੀ, ਤਲਾਂ ਪਾਉਣ ਦਾ ਕੋਰਸ।
ਤਲਾਂ ਪਾਉਣ ਦਾ ਕੋਰਸ।
ਬਹੁਤ ਇਹ ਮਹਿੰਗੀ ਚੀਜ਼ ਆ।
ਪਰ ਜੇ ਤੁਸੀਂ 3 ਸਾਲ ਦਾ ਕਰਨਾ, ਫਿਰ ਉਹ ਸਿੰਗਲ ਤਲਾਂ ਸਿਖਾਉਂਦੇ ਆ।
ਅੱਛਾ, ਡਬਲ ਦਾ ਕਿੰਨਾ ਚਿਰ ਲੱਗੂ ਭਾਜੀ?
ਡਿਗਰੀ ਦੇ ਹਿਸਾਬ ਨਾਲ ਉਹਦਾ 6 ਕੁ ਸਾਲ ਲੱਗ ਜਾਂਦੇ।
ਓਹੋ, ਆਪਾਂ 6 ਸਾਲ ਲਾਏ ਆ?
ਹਾਂ, ਮੈਂ 6 ਸਾਲ।
ਇਸ ਵਕਤ ਤੁਸੀਂ ਪ੍ਰਿੰਸੀਪਲ ਜਾਂ ਮਾਸਟਰ ਜੋ ਉੱਥੇ?
ਮੈਂ ਭਾਜੀ ਦਾ ਲੈਕਚਰਰ ਤਲਾਵਾਂ ਪਾਉਣ ਦਾ।
ਅੱਛਾ, ਲੈਕਚਰਰ ਤੁਸੀਂ ਗਏ। ਠੀਕ ਹੈ ਜੀ।
ਇਹਦੀ ਪ੍ਰੈਕਟਿਸ ਵੀ ਤੁਹਾਨੂੰ ਨਾ ਕਮ ਸੇ ਕਮ ਡੇਲੀ 7 ਤੋਂ 8 ਘੰਟੇ ਚਾਹੀਦੀ ਤਲਾਵਾਂ।
ਤੇ ਆਹ ਜਿਹੜੇ ਆਪਾਂ ਦੇ ਰਹੇ ਆ ਲੋਕਾਂ ਨੂੰ, ਇਦਾਂ ਦੱਸਣ ਦੇ, ਤੇ ਇਹ ਆਪਾਂ ਨੂੰ ਮਹਿੰਗਾ ਨਾ ਪੈ ਜੂ, ਇਦਾਂ ਸਿੱਖ ਗਿਆ ਕੋਈ ਤੇ?
ਨਹੀਂ, ਸੇਵਾ ਹੀ ਆ ਕੌਮ ਦੀ ਜੀ, ਵੇਖੋ ਜਿੰਨੀ ਕਰ ਸਕਦੇ ਜੀ।
ਜਿੰਨੀ ਕੌਮ ਦੀ ਸੇਵਾ ਹੋ ਜੇ।
ਗੁੱਡੀ ਲੁੱਟ ਓਏ। ਇਹ ਲੁੱਟਣ ਦੀ ਸੱਚ ਮੈਂ ਕਰਾਉਣਾ ਨਾਲ ਐਕਸਟਰਾ।
ਡੰਡੇ ਚੜਾਉਣੇ, ਚੜਾਉ ਘੜਾਉ ਸਭ ਕੁਝ ਚੱਲਦਾ। ਆਹ ਕਿੱਛਾਂ ਭਾਜੀ ਤੁਸੀਂ ਵੀ ਲੇਟਣਾ ਕਿੱਛੀਆਂ?
ਭਾਜੀ, ਇਹੋ ਕੋਰਸ ਆ।
ਇਹ ਕਿੱਛੀਆਂ ਦਾ ਵਾ ਕੋਰਸ?
ਇਹ ਕੋਰਸ ਵੱਖਰਾ, ਨਾਲ ਇਹ ਐਕਸਟਰਾ ਕੋਰਸ ਚੱਲਦੇ ਪ੍ਰੈਕਟਿਸ ਦੌਰਾਨ।
ਇਹ ਤਾਂ ਤੁਸੀਂ ਬਾਹਲਾ ਕੰਮ ਖਰਾਬ ਕਰੀ ਜਾਂਦੇ।
ਭਰਨ ਦੀ ਪ੍ਰੈਕਟਿਸ ਹੋਣੀ ਚਾਹੀਦੀ ਜੇ। ਲਓ। ਨਹੀਂ ਜਾਂਦਾ ਬਹਿ ਬਹਿ ਨਾ।
ਹਾਂ।
ਗੋਡੇ ਨਿਕਲ ਜਾਂਦੇ ਨਾਲ।
ਲਓ ਜੀ, ਇਹ ਭਾਜੀ ਹੋਣੀ ਆ ਕੈਨੇਡਾ ਤੋਂ, ਪਰ ਕੋਰਸ ਬਹੁਤ ਚੱਲ ਰਿਹਾ। ਹੁਣ ਕੋਈ ਆਫਰ ਚੱਲ ਰਹੀ ਹੋਵੇ ਕੋਈ ਬੱਚੇ?
ਕੈਨੇਡਾ ਉੱਥੇ ਮੈਂ ਸੱਦਿਆ ਸੀ। ਉੱਥੇ ਗੁੱਡੀ ਬਹੁਤ ਉੱਡਦੀ ਕੈਨੇਡਾ 'ਚ, ਸਰੀ 'ਚ।
ਅੱਛਾ ਜੀ, ਤੇ ਇਹ ਬੱਚਿਆਂ ਲਈ ਕੋਈ ਆਫਰ ਚੱਲ ਰਹੀ ਹੈ ਇਸ ਟਾਈਮ, ਜੇ ਕੋਈ ਐਡਮਿਸ਼ਨ ਲੈਣਾ ਹੋਵੇ, ਜਿਵੇਂ ਤੁਸੀਂ 2 ਮਹੀਨੇ ਪੰਜਾਬ 'ਚ ਹੋ?
ਨਹੀਂ, ਇੱਥੇ ਮੈਂ ਸੇਵਾ ਕਰਨੀ ਆਉਣਾ, ਕੈਂਪ ਲਾਉਣਾ ਫ੍ਰੀ।
ਇਹ ਕੈਂਪ ਦੀ ਤਰੀਕ ਕੋਈ ਦੱਸੋ।
ਕੈਂਪ ਦੀ 31 ਤਰੀਕ ਤੋਂ ਬਾਅਦ ਜਦੋਂ ਮਰਜ਼ੀ ਆ ਜਾਓ।
ਲਓ ਜੀ, 31 ਤਰੀਕ ਤੋਂ ਬਾਅਦ ਆ ਇੱਕ ਡਿਪਲੋਮਾ ਰੱਖਤਾ ਵੀਰ ਨੇ। ਉਹ ਪਾਓ ਤਲਾਵਾਂ ਜੀ।
ਇੱਧਰ ਦੇਖੋ।
ਹਾਂ।
ਇਹ ਤਲਾਵਾਂ ਹਮੇਸ਼ਾ ਐਂ ਦੀ ਪਾਉਣੀਆਂ।
ਅੱਛਾ ਜੀ, ਮਤਲਬ ਤੀਲਾ ਜਿਹੜਾ ਵਿੱਚ ਆਉਣਾ ਚਾਹੀਦਾ ਉਹ ਪਰਲੇ ਬੰਨੇ।
ਜਿਹੜਾ ਆਹ ਛੇਕ ਨਾ, ਆਹ ਵਾਲਾ ਛੇਕ, ਇਹ ਹਮੇਸ਼ਾ ਉੱਤੇ ਹੋਣਾ ਚਾਹੀਦਾ।
ਹਾਂ। ਅੱਛਾ, ਉੱਤੇ ਹੋਣਾ ਚਾਹੀਦਾ, ਉੱਤੇ ਹੋਣਾ ਚਾਹੀਦਾ, ਠੀਕ ਹੈ।
ਆਹ ਤੀਲਾ ਨਾ, ਤੀਲਾ, ਇਹਨੂੰ ਉੱਤੋਂ ਦੀ ਸੰਗਲੀ ਵੱਲ ਪਾਉਣਾ।
ਸੰਗਲੀ ਵੱਲ।
ਸੰਗਲੀ ਵੱਲ।
ਸੰਗਲੀ ਵੱਲ ਦਾ ਤੇ ਫਿਰ ਕੋਰਸ ਹੀ ਕਰਨਾ ਪੈਣਾ, ਇਸ ਤਰ੍ਹਾਂ ਨਹੀਂ ਪਤਾ ਲੱਗਣਾ।
ਉਹਦੇ ਦੋ ਕੋਰਸ ਵੱਖਰੇ ਹੁੰਦੇ।
ਉਹਦੇ ਵੱਖਰੇ? ਭਾਜੀ, ਟੋਟਲ ਮਿਲਾ ਕੇ ਖਰਚਾ ਮੇਰੇ ਹਿਸਾਬ ਨਾਲ ਕਿੱਲਾ ਵਿਕ ਜਾਣਾ ਕਿਸੇ ਦਾ ਕੇ।
ਟੋਟਲ ਮਿਲਾ ਕੇ ਤੁਹਾਡੇ 30 ਕੁ ਸਾਲ ਕੋਰਸ 'ਚ ਲੱਗ ਹੀ ਜਾਂਦੇ।
ਓ, 30 ਸਾਲ।
ਆਹ ਗੰਢ।
ਮਾਂ ਤੇ ਤਲਾਵਾਂ ਪਾਉਣ ਦਾ ਕੋਰਸ ਚੱਲਣ ਡਿਆ, ਆ ਜਾ ਪੁੱਤ ਸਿੱਖ ਲਾ।
ਆਵੇ ਗੰਢ ਮਾਰਦੇ, ਇਹ ਇੰਜ ਗੰਢ ਵੱਜ ਗਈ।
ਇਹ ਜੀ, ਓ।
ਇਹਨੂੰ ਫੇਰ ਗੰਢ ਮਾਰ ਦੇਣੀ।
ਇਹ ਭਾਜੀ ਜਿਹੜੇ ਤੁਸੀਂ ਗਲਵਜ਼ ਪਾਏ ਉਂਗਲਾਂ ਤੇ, ਜ਼ਰੂਰੀ ਨਾਲ?
ਇਹ ਭਾਜੀ ਸਪੈਸ਼ਲ ਹੁੰਦੇ ਆ।
ਇਹ ਡਾਕਟਰੀ ਕੋਰਸ ਦੇ ਨਾਲ?
ਐਂਟੀਬਾਇਓਟਿਕ ਹੁੰਦੇ ਆ।
ਤੇ ਤੁਸੀਂ ਜਿਸ ਤਰ੍ਹਾਂ ਤੁਸੀਂ ਏਡੇ ਵੱਡੇ ਇਨਸਾਨ ਜੋ ਤੇ ਨਿੱਕੀ ਜਿਹੀ ਰੁਪਈਏ ਵਾਲੀ ਗੁੱਡੀ ਕਿਉਂ ਉਡਾਉਣ ਡਏ?
ਭਾਜੀ, ਰੁਪਈਏ ਵਾਲੀ ਗੁੱਡੀ, ਰੁਪਈਏ ਦੇ ਪੂੰਝੇ ਨਿਕਲੇ ਦਿੰਦੇ ਨਾਲ ਜਿਹੜਾ ਲੱਗਾ। ਤੁਸੀਂ ਕਿਹੜੀ ਗੱਲ, ਕਿਹੜੀ ਤੁਸੀਂ ਪਾਕਿਸਤਾਨੋਂ ਆਏ ਜੇ?
ਕਿੰਨੇ ਦੀ ਗੁੱਡੀ ਏ? ਨਹੀਂ, ਸਾਨੂੰ ਥੋੜ੍ਹਾ ਭੁਲੇਖਾ ਲੱਗਾ। ਕਿੰਨੇ ਦੀ ਗੁੱਡੀ ਭਾਜੀ?
ਇਹ ਗੁੱਡੀ ਕੋਈ ਡਾਲਰਾਂ 'ਚ ਵੇਖੋ ਤਾਂ ਫੇਰ ਤਾਂ ਬਹੁਤ ਮਹਿੰਗੀ ਮਿਲਦੀ ਆ। ਹਾਂ। ਰੁਪਈਆਂ 'ਚ ਸਸਤੀ ਆ।
ਰੁਪਈਆਂ ਸਸਤੀ ਹੈ। ਤੇ ਚਲੋ, ਬਹੁਤ ਧੰਨਵਾਦ ਤੁਹਾਡਾ ਇਹ ਕੋਰਸ ਕਰਾਉਣ ਤੇ ਤੁਸੀਂ।
ਆਪਾਂ 2 ਮਿੰਟ ਰੁਕ ਜਾ ਹੁਣ, ਏਡੀ ਕਾਹਦੀ ਕਾਹਲੀ ਤੈਨੂੰ?
ਨਹੀਂ ਨਹੀਂ, ਕਾਹਲੀ ਨਹੀਂ, ਵੀ ਧੰਨਵਾਦ ਕਰ ਰਿਹਾ।
ਗੰਢ ਜਿਹੜੀ ਮੇਨ ਇੱਥੋਂ।
ਆ ਵੇਖੋ ਜੀ, ਇਹ ਮੇਨ ਗੰਢ।
ਇਹ ਮੇਨ ਨਹੀਂ ਹੈ ਭਾਜੀ, ਐਵੇਂ ਮੇਨ ਨਾ ਕਹੀ ਜਾਓ ਲੋਕਾਂ ਨੂੰ ਭਰਮ। ਆਹ ਵੇਖੋ।
ਓਏ ਹੋਏ ਹੋਏ, ਇੱਥੋਂ ਆਹ ਕੁੰਡੀ ਨਹੀਂ ਦੱਸਣੀ, ਦੱਸਣੀ ਜੋ?
ਆਹ ਜਿਹੜੀ ਕੁੰਡੀ ਨਾ ਇੱਥੋਂ।
ਦੱਸਦੇ ਨਹੀਂ ਕਿ ਨਹੀਂ?
ਇੱਥੋਂ ਬਲਰ ਕਰ ਦਿਓ, ਬਾਅਦ ਚ ਤੁਹਾਨੂੰ ਮੈਂ ਦੱਸ ਦਿੰਦਾ।
ਮੈਂ ਰੋਕਦਾ ਇੱਥੋਂ?
ਇਹਨੂੰ ਬਲਰ ਕਰ ਦਿਓ। ਆਹ ਵੇ।
ਆਹੋ, ਖੋ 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 ਖੋ।
ਤਜਰਬੇ।
ਲੈ ਬੈਠਾ, ਲੈ ਬੈਠਾ ਇੱਥੇ ਜੱਟਾ, ਲੈ ਬੈਠਾ ਤੂੰ।
ਇੱਥੋਂ ਵੱਖੀਓਂ ਫੜ ਲੈਣਾ।
ਓਏ ਹੋਏ ਹੋਏ ਹੋਏ।
ਆਹ ਵੇਖੋ।
ਕਿਆ ਬਾਤਾਂ! ਇਹ ਤੱਕੜੀ ਬਣ ਗਈ ਭਾਜੀ, ਤੱਕੜੀ।
ਇਹ ਇਸੇ ਚੀਜ਼ ਦਾ ਮੁੱਲ ਜੇ ਭਾਜੀ।
ਇਸ ਚੀਜ਼ ਦਾ ਮੁੱਲ ਹੈ?
ਮੁੱਲ ਇਸੇ ਚੀਜ਼ ਦਾ।
ਇਹ ਤੁਸੀਂ ਮਤਲਬ, ਤੁਸੀਂ ਉਦੋਂ ਉਮਰ ਕਿੰਨੀ ਸੀ ਜਦੋਂ ਕੋਰਸ ਕੀਤਾ ਇਹ?
ਮੈਂ ਉਦੋਂ ਕੋਈ
ਸਾਲ ਕੁ ਦੇ?
ਧੱਕਾ ਹੋ ਗਿਆ।
ਕਿੰਨੇ ਤਾਂ ਵੀ?
ਮੈਂ ਉਦੋਂ ਹੋਇਆ 14 ਕੁ ਮਹੀਨਿਆਂ ਦਾ।
ਤੇ ਜਿਹੜਾ ਲੁੱਟਣ ਵਾਲਾ ਕੋਰਸ, ਉਹ ਕਿਹੜੇ ਮਹੀਨੇ 'ਚ ਕੀਤਾ ਤੁਸੀਂ? ਕਿਹੜੇ ਸਾਲਾਂ 'ਚ?
ਉਹ ਇੰਟਰਵਿਊ ਨਹੀਂ ਮੈਂ ਦਿੰਦਾ ਹੁੰਦਾ।
ਨਹੀਂ, ਤੁਸੀਂ ਬਹੁਤ ਡੋਰਾ ਫੜ ਕੇ ਗਿੱਚੀਆਂ ਕਰਦੇ ਰਹੇ ਤੁਸੀਂ।
ਭਾਜੀ, ਗੱਟੂ ਦੋਗੇ?
ਹਾਏ, ਗੱਟੂ ਉਧਾਰਾ ਮੰਗ ਰਹੇ ਤੁਸੀਂ, ਇੰਨਾ ਕੋਰਸ ਕਰਾਉਣ ਦੇ।
ਸਟੂਡੈਂਟਾਂ ਨਾਲ ਪਿਆਰ ਹੀ ਇੰਨਾ ਜ਼ਿਆਦਾ।
ਅੱਛਾ, ਚਲੋ ਠੀਕ ਹੈ। ਵਿੱਚ ਇਹ ਤੁਹਾਨੂੰ ਆਪਰੇਸ਼ਨ ਦਿਖਾ ਦਿੰਦੇ, ਗੁੱਡੇ ਦਾ ਆਪਰੇਸ਼ਨ ਹੋ ਰਿਹਾ। ਇਹਨੇ ਪਾੜ ਲਿਆ ਤੇ ਗੁੱਡੇ ਦਾ ਆਪਰੇਸ਼ਨ ਕਰ ਰਿਹਾ। ਇਹ ਮਹੰਤ ਜੀ ਕੀ ਕਰ ਰਿਹਾ? ਇਹਨੂੰ ਮੂੰਹ ਕਰੋ ਮਾੜਾ ਜਿਹਾ।
ਜੀ, ਆਪਰੇਸ਼ਨ।
ਆਪਰੇਸ਼ਨ? ਇਹਦਾ ਕੋਰਸ ਕਿੰਨਾ ਵਾ? ਸਾਲ ਦਾ ਹੈਗਾ ਕੋਰਸ?
ਹਾਂਜੀ।
ਲਿਆਓ ਜੀ, ਮੈਂ ਕਰਕੇ ਦਵਾਂ। ਆ ਫੜੋ।